ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਜੋ ਸਾਡੀ ਹਰ ਇੱਕ ਲੇਟੈਸਟ ਤੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਉਹ ਬਾਦਲ ਪਿੰਡ ਦੇ ਵਿੱਚ ਇੱਕ ਬਿਰਧ ਆਸ਼ਰਮ ਬਣਿਆ ਹੋਇਆ, ਬਹੁਤ ਹੀ ਅਰਬਾਂ ਰੁਪਈਆ ਲਾ ਕੇ ਉਹ ਬਣਾਇਆ ਗਿਆ। ਜਿਹੜੇ ਕੋਈ EMPLOYEES ਭਰਾ ਹੋਣਗੇ, ਹੋ ਸਕਦਾ ਕੋਈ ਨਾ ਕੋਈ ਉੱਥੇ ਡਿਊਟੀ ਕਰਦਾ ਰਿਹਾ ਹੋਵੇ। ਮੈਂ ਉਹ ਬਿਰਧ ਆਸ਼ਰਮ, ਮੇਰਾ ਇੱਕ ਦੋਸਤ ਮੈਨੂੰ ਲੈ ਗਿਆ, ਕਹਿੰਦਾ ਆ ਜਾ ਤੈਨੂੰ ਦਿਖਾ ਕੇ ਲਿਆਈਏ। ਬੜਾ ਤਕੜਾ ਕਹਿੰਦਾ ਬਿਰਧ ਆਸ਼ਰਮ ਬਣਾਇਆ ਸਰਕਾਰ ਨੇ। ਇਹ ਚੰਗੀ ਗੱਲ ਇਹ ਹੈ ਵੀ ਬਿਰਧ ਆਸ਼ਰਮ ਤਾਂ ਚੰਗੇ ਆ ਵੀ ਜੇ ਬਜ਼ੁਰਗ ਰੁਲਦੇ ਆ ਉਹਨਾਂ ਨੂੰ ਘੱਟੋ ਘੱਟ ਸਾਂਭਿਆ ਤਾਂ ਜਾਊਗਾ ਹੈ। ਪਰ ਇਹ ਸਾਡੇ ਸਮਾਜ ਤੇ ਸਾਡੇ ਮੱਥੇ ਤੇ ਕਲੰਕ ਹੈ ਇਹ ਬਿਰਧ ਆਸ਼ਰਮ ਆ ਜਿਹੜੇ, ਇਹ ਬਣਨੇ ਨਹੀਂ ਚਾਹੀਦੇ ਸੀ ਪੰਜਾਬ ਦੀ ਧਰਤੀ ਤੇ, ਗੁਰੂਆਂ ਪੀਰਾਂ ਦੀ ਧਰਤੀ ਤੇ ਬਿਰਧ ਆਸ਼ਰਮ ਨਹੀਂ ਬਣਨੇ ਚਾਹੀਦੇ ਸੀ। ਅਸੀਂ ਜਦੋਂ ਬਿਰਧ ਆਸ਼ਰਮ ਦੇ ਵਿੱਚ ਐਂਟਰ ਹੋਏ ਤਾਂ ਇੱਕ ਸਾਹਮਣੇ ਤੋਂ ਮਾਂ ਬੜੇ ਤੇਜ਼ ਕਦਮਾਂ ਦੇ ਨਾਲ ਚੱਲਦੀ ਹੋਈ ਸਾਡੇ ਵੱਲ ਤੁਰੀ ਆ ਰਹੀ ਹੈ। ਮੇਰਾ ਦੋਸਤ ਤੇ ਅਸੀਂ ਜਦੋਂ ਅੰਦਰ ਗਏ, ਤੇਜ਼ ਮਾਂ ਦਾ ਅੱਧਾ ਜਿਹੜੀ ਚੁੰਨੀ ਸੀ ਪੱਲਾ ਥੱਲੇ ਲਟਕਦਾ, ਥੱਲੇ ਧਰਤੀ ਨਾਲ ਲੱਗਦਾ ਹੋਇਆ ਰਿਹਾ, ਬੜੀ ਤੇਜ਼ ਸੰਭਲਦੀ ਹੋਈ ਆਪਣੇ ਆਪ ਨੂੰ ਅੱਗੇ ਜਦੋਂ ਸਾਡੇ ਨੇੜੇ ਆਈ ਤਾਂ ਇੱਕਦਮ ਸਲੋ ਹੋ ਗਈ। ਮੈਂ ਕਿਹਾ ਮਾਂ, ਬੀਬੀ ਜੀ, ਮੈਂ ਕਿਹਾ ਪੈਰੀਂ ਪੈਣਾ। ਮੈਂ ਹੱਥ ਫੜ ਕੇ ਬਿਠਾ ਕੇ ਪੱਥਰ ਦੀ ਸਲੈਬ ਤੇ ਬੇਬੇ ਬੈਠ ਗਈ। ਬੜਾ ਠੰਡਾ ਹੌਂਕਾ ਲੈ ਕੇ ਬੇਬੇ ਨੇ ਕਿਹਾ, ਕਹਿੰਦੀ, ਮੈਂ ਕਿਹਾ ਮਾਂ ਕੀ ਹੋਇਆ, ਭੁਲੇਖਾ ਪੈ ਗਿਆ? ਕਹਿੰਦੀ ਹਾਂ ਪੁੱਤ ਮੈਨੂੰ ਭੁਲੇਖਾ ਪੈ ਗਿਆ। ਮੈਂ ਕਿਹਾ ਮਾਂ ਕੀ ਦਾ ਭੁਲੇਖਾ ਪੈ ਗਿਆ? ਕਹਿੰਦੀ ਪੁੱਤ ਮੈਨੂੰ ਐਂ ਲੱਗਿਆ ਸਾਹਮਣੇ ਮੇਰਾ ਬੂਟਾ ਤੁਰਿਆ ਆਉਂਦਾ, ਉਹਦੇ ਪੁੱਤ ਦਾ ਨਾਂ ਸੀ ਬੂਟਾ। ਇੰਨਾ ਕਹਿ ਕੇ ਬੇਬੇ ਦੇ ਅੱਖਾਂ ਚੋਂ ਤ੍ਰਿਪ ਤ੍ਰਿਪ ਅੱਥਰੂ ਡਿੱਗੇ ਤੇ ਮੈਂ ਸੁੰਨ ਹੋ ਗਿਆ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਸੀ ਕਿ ਮੈਂ ਬੋਲਾਂ ਕੀ ਬੋਲਾਂ। ਮੇਰਾ ਹੱਥ ਉਹਨੇ ਫੜਿਆ, ਇੱਕ ਤਾਂ ਹੁੰਦਾ ਸਵੈ ਕੇ ਹੱਥ ਫੜਨਾ, ਇੱਕ ਹੁੰਦਾ ਹੱਥ ਫੜ ਕੇ ਘੁੱਟ ਲੈਣਾ। ਉਸ ਮਾਂ ਨੇ ਜਦੋਂ ਹੱਥ ਘੁੱਟਿਆ ਤਾਂ ਜਿਵੇਂ ਕਾਲਜੇ ਨੂੰ ਰੁੱਗ ਭਰਿਆ ਗਿਆ ਹੋਵੇ। ਮੈਂ ਕਿਹਾ ਮਾਂ, ਕਹਿੰਦੀ ਮੇਰਾ ਪੁੱਤ ਸਰਕਾਰੀ ਟੀਚਰ ਲੱਗਿਆ ਹੋਇਆ। ਅਸੀਂ ਬਾਅਦ ਦੇ ਵਿੱਚ ਪਤਾ ਕੀਤਾ ਹੈ, ਪਹਿਲਾਂ ਉਹਨੇ ਮਾਂ ਨੇ ਨਹੀਂ ਦੱਸਿਆ ਸੀ। ਅਸੀਂ ਜਦੋਂ ਨੈਟਵਰਕ ਨੈਟਵਰਕ ਘੁਮਾਇਆ, ਉੱਥੋਂ ਉਹਦਾ ਐਡਰੈਸ ਲੈ ਕੇ, ਉਹ ਦੱਸਦੇ ਨਹੀਂ ਹੁੰਦੇ। ਇਹ ਗੱਲ ਮੈਂ ਪਬਲਿਕ ਤੌਰ ਤੇ ਕਿਉਂ ਕਹਿ ਰਿਹਾ, ਚਾਹੇ ਉਹ ਬੂਟਾ ਮੈਨੂੰ ਮਾੜਾ ਕਹੇ, ਕਹਿੰਦਾ ਕਹੀ ਜਾ, ਇਹੋ ਜਿਹੇ ਬੂਟਿਆਂ ਤੋਂ ਮੈਂ ਦਾਣੇ ਨਹੀਂ ਲੈਣੇ, ਇਹੋ ਜਿਹੇ ਬੂਟੇ ਦੀ ਕਮਾਈ ਮੈਨੂੰ ਨਹੀਂ ਚਾਹੀਦੀ, ਇਹੋ ਜਿਹੇ ਬੂਟੇ ਦੀਆਂ ਤਾੜੀਆਂ ਮੈਨੂੰ ਨਹੀਂ ਚਾਹੀਦੀਆਂ, ਜਿਹੜਾ ਆਪਦੀ ਮਾਂ ਦੀ ਸੇਵਾ ਨਹੀਂ ਕਰ ਸਕਦਾ। ਜਿਹਨੇ ਆਪਦੀ ਮਾਂ ਨੂੰ ਛਾਂ ਕਰਨੀ ਸੀ ਉਹਦੀ ਮਾਂ ਰੁਲਦੀ ਫਿਰਦੀ, ਮੈਂ ਇਹੋ ਜਿਹੇ ਬੂਟਿਆਂ ਤੋਂ ਟਿੰਡੇ ਲੈਣੇ ਆ। ਉਹ ਮਾਂ ਨੇ ਜਦੋਂ ਕਹਾਣੀ ਦੱਸੀ ਕਿ ਮੇਰਾ ਪੁੱਤ ਸਰਕਾਰੀ ਮਾਸਟਰ ਤੇ ਮੇਰੀ ਨੂੰਹ ਵੀ ਮਾਸਟਰਨੀ ਹੈ, ਕੱਲਾ ਕੱਲਾ ਪੁੱਤ ਸੀ ਮਾਪਿਆਂ ਦੇ ਤੇ ਮਾਂ ਬਿਰਧ ਆਸ਼ਰਮ ਦੇ ਵਿੱਚ। ਕਹਿੰਦੀ ਪੁੱਤ ਉਹਨਾਂ ਦੀ ਆਪਸ ਵਿੱਚ ਬਹਿਸ ਹੋ ਜਾਂਦੀ ਸੀ ਮੇਰੀ ਬਿਮਾਰੀ ਨੂੰ ਲੈ ਕੇ। ਉਹ ਖੰਘਦੀ ਸੀ ਜਦੋਂ ਮਾਂ, ਤਾਂ ਉਹ ਜਦੋਂ ਕਿਤੇ ਥੁੱਕ ਦਿੰਦੀ ਸੀ ਤਾਂ ਇਸੇ ਗੱਲ ਪਿੱਛੇ ਕਹਿੰਦੀ ਸਾਡੇ ਘਰੇ ਕਲੇਸ਼ ਪੈਂਦਾ ਸੀ। ਉਹ ਭਰਾਵੋ ਹੱਥ ਬੰਨ ਕੇ ਕਹਿਣਾ ਕਿਤੇ ਤੁਹਾਡੇ ਵਿੱਚ ਉਹੋ ਜਿਹੇ ਬੂਟੇ ਵਰਗਾ ਕੋਈ ਬੂਟਾ ਨਾ ਬੈਠਾ ਹੋਵੇ। ਇੱਕ ਤਾੜੀ ਆਪਣੀ ਆਪਣੀ ਮਾਂ ਦੇ ਨਾਂ ਦੀ ਲਾ ਦਿਓ ਖਿੱਚ ਕੇ।
ਜੇ ਮਾਵਾਂ ਦੀ ਸੇਵਾ, ਜੇ ਮਾਪਿਆਂ ਨੂੰ ਸੰਭਾਲੋਗੇ ਨਾ, ਤਾਂ ਰੱਬ ਤੁਹਾਨੂੰ ਦਾਤਾਂ ਦੇਣ ਵਾਸਤੇ ਤੁਹਾਡੇ ਗੇਟ ਤੇ ਆਊ। ਤੁਹਾਨੂੰ ਚੱਲ ਕੇ ਤੀਰਥ ਸਥਾਨਾਂ ਤੇ ਜਾ ਕੇ ਮੰਗਣਾ ਨਹੀਂ ਪੈਣਾ ਕਿ ਮਾਲਕਾ ਮੈਨੂੰ ਆਹ ਦੇ ਦੇ। ਆ ਬਜ਼ੁਰਗ ਜਿਨ੍ਹਾਂ ਦੇ ਸਿਰਾਂ ਤੇ ਬਜ਼ੁਰਗਾਂ, ਕਰਮਾਂ ਵਾਲਿਓ, ਭਾਗਾਂ ਵਾਲਿਓ, ਕਈ ਵਾਰੀ ਘਰੋਂ ਫੋਨ ਆਉਂਦਾ, ਉੱਤੇ ਲਿਖਿਆ ਹੁੰਦਾ ਡੈਡ ਜੀ, ਤੇ ਜਦੋਂ ਬਾਰ-ਬਾਰ ਫੋਨ ਆਉਂਦਾ ਤੇ ਮੁੰਡਾ ਪਤਾ ਕੀ ਬੋਲਦਾ, ਯਾਰ ਸਾਡੇ ਬੁੜੇ ਨੇ ਬੜਾ ਲਹੂ ਪੀਤਾ। ਇਹ ਭਾਸ਼ਾ ਹੁੰਦੀ ਹੈ ਗੱਭਰੂਆਂ ਦੀ। ਕਰਮਾਂ ਵਾਲਿਓ ਜਿਹਨੂੰ ਬੁੜਾ ਫੋਨ ਕਰਦਾ। ਮੈਂ ਛੇ ਸੱਤ ਸਾਲ ਦਾ ਸੀ, ਮੇਰੇ ਫਾਦਰ ਸਾਹਿਬ ਐਕਸੀਡੈਂਟ ਦੇ ਵਿੱਚ ਐਕਸਪਾਇਰ ਹੋ ਗਏ ਸੀ। ਮੈਂ ਤਰਸਦਾ ਕਦੇ ਮੇਰੇ ਫੋਨ ਦੀ ਸਕਰੀਨ ਤੇ ਡੈਡ ਜੀ ਲਿਖਿਆ ਜੇ, ਕਦੇ ਮੈਂ ਵੀ ਇਹ ਮੈਂ ਵੀ ਕਦੇ ਮਹਿਸੂਸ ਕਰ ਸਕਿਆ ਕਿ ਮੇਰੇ ਪਿਤਾ ਨੇ ਮੈਨੂੰ ਯਾਦ ਕੀਤਾ। ਕਰਮਾਂ ਵਾਲਿਓ ਜਿਨ੍ਹਾਂ ਦੇ ਸਿਰਾਂ ਤੇ ਪਿਓ ਬੈਠੇ ਆ, ਤੁਹਾਡੇ ਤੋਂ ਅਮੀਰ ਕੋਈ ਨਹੀਂ। ਗੱਲ ਇਹ ਹੈ ਵੀ ਤੁਸੀਂ ਸੰਭਾਲੋਗੇ ਤਾਂ, ਜੇ ਤੁਸੀਂ ਉਹਨਾਂ ਦੀ ਕੇਅਰ ਕਰੋਗੇ ਤਾਂ ਰੱਬ ਨੇ ਤੁਹਾਨੂੰ ਸਭ ਕੁਝ ਦੇਣਾ। ਆਓ ਗੱਲ ਕਰਦੇ ਆ ਮਾਂ ਦੀ, ਰਿਸ਼ਤੇ ਦੀ ਗੱਲ ਆਪਣੀ ਆਪਣੀ ਮਾਂ ਨੂੰ ਜ਼ਿਹਨ ਦੇ ਵਿੱਚ ਰੱਖ ਕੇ ਜ਼ਰੂਰ ਸੁਣਿਓ, ਭਾਵੁਕ ਹੋਵਾਂਗੇ। ਇਹ ਗੱਲ ਸੁਭਾਅ ਹੀ ਹੈ, ਇਹ ਨਾਰਮਲ ਹੈ ਕਿ ਇਹ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਮਾਂ ਦਾ। ਜਿਨ੍ਹਾਂ ਦੀਆਂ ਜਿਉਂਦੀਆਂ ਬੈਠੀਆਂ ਮਾਵਾਂ ਉਹ ਸਾਥ ਮਾਣਿਆ ਕਰੋ, ਤੇ ਜਿਨ੍ਹਾਂ ਦੇ ਨਹੀਂ ਹੈਗੀਆਂ ਤਾਂ ਉਹਨਾਂ ਦੇ ਕੋਲੇ ਸਿਰਫ ਹੌਂਕਾ ਹੁੰਦਾ ਮਾਵਾਂ ਲਈ। ਆਓ ਹਾਂ ਹਾਂ ਹੋ ਕੈਸਾ ਚੰਦਰਾ ਏ ਸਮਾਂ ਲੋਕੋ ਆ ਗਿਆ, ਲਹੂ ਆਪਣਾ ਲਹੂ ਆਪਣਾ ਲਹੂ ਆਪਣਾ ਹੀ ਰੰਗ ਕਿਉਂ ਵਟਾ ਗਿਆ। ਅੱਖਾਂ ਭਰੀਆਂ ਭਰੀਆਂ ਅੱਖਾਂ ਭਰੀਆਂ ਦੇ ਦੁੱਖੜੇ ਸੁਣਾਵਾਂ, ਉਹ ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਦੁੱਧਾਂ ਨਾਲ ਪੁੱਤ ਪਾਲ ਕੇ ਅੱਜ ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ ਹੋ।
ਉਹ ਤਰਸ ਰਹੀ ਏ ਰੁੱਖੀ ਰੋਟੀ ਨੂੰ ਮਾਂ ਜੀ ਨੇ ਸੀ ਖਵਾਈਆਂ ਚੂਰੀਆਂ, ਚਾਵਾਂ ਨਾਲ ਦਿਲ 'ਚ ਸਜਾਉਂਦੀ ਰਹੀ ਹੋਈਆਂ ਨਾ ਉਹ ਰੀਝਾਂ ਪੂਰੀਆਂ। ਉਹ ਤਰਸ ਰਹੀ ਏ ਰੁੱਖੀ ਰੋਟੀ ਨੂੰ ਮਾਂ ਜੀ ਨੇ ਸੀ ਖਵਾਈਆਂ ਚੂਰੀਆਂ, ਚਾਵਾਂ ਨਾਲ ਦਿਲ 'ਚ ਸਜਾਉਂਦੀ ਰਹੀ ਹੋਈਆਂ ਨਾ ਉਹ ਰੀਝਾਂ ਪੂਰੀਆਂ। ਹਾਏ ਚਾਵਾਂ ਨਾਲ ਦਿਲ 'ਚ ਸਜਾਉਂਦੀ ਰਹੀ ਹੋਈਆਂ ਨਾ ਉਹ ਰੀਝਾਂ ਪੂਰੀਆਂ। ਮੁਖ ਮੋੜ ਲਿਆ ਮੋੜ ਲਿਆ, ਮੁਖ ਮੋੜ ਲਿਆ ਸਦਰਾਂ ਤੇ ਚਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ, ਦੁੱਧਾਂ ਨਾਲ ਪੁੱਤ ਪਾਲ ਕੇ। ਹੋਏ ਅੱਜ ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ। ਹੋ ਉਹ ਮਾਪਿਆਂ ਦੇ ਚਾਵਾਂ ਵਾਲੀ ਪੋਟਲੀ ਨੂੰ ਬਹਿ ਗਏ ਪੁੱਤ ਕਿਉਂ ਖਿਲਾਰ ਕੇ, ਲੱਭਦੇ ਨੇ ਰੱਬ ਜਾ ਕੇ ਤੀਰਥਾਂ ਤੋਂ ਮਾਪਿਆਂ ਨੂੰ ਠੇਡੇ ਮਾਰ ਕੇ। ਮਾਪਿਆਂ ਦੇ ਚਾਵਾਂ ਵਾਲੀ ਪੋਟਲੀ ਨੂੰ ਬਹਿ ਗਏ ਪੁੱਤ ਕਿਉਂ ਖਿਲਾਰ ਕੇ, ਹਾਏ ਲੱਭਦੇ ਨੇ ਰੱਬ ਜਾ ਕੇ ਤੀਰਥਾਂ ਤੋਂ ਮਾਪਿਆਂ ਨੂੰ ਠੇਡੇ ਮਾਰ ਕੇ। ਮਾਂ ਦੇ ਚਰਨਾਂ ਚਰਨਾਂ, ਮਾਂ ਦੇ ਚਰਨਾਂ 'ਚ ਰੱਬ ਦੀਆਂ ਥਾਵਾਂ, ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਹੋ ਲੋਕੋ ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ। ਹੋ ਧਰਤੀ ਅੰਬਰ ਭੁੱਬਾਂ ਮਾਰਦੇ ਬਜ਼ੁਰਗਾਂ ਦਾ ਹਾਲ ਤੱਕ ਕੇ, ਆਂਦਰਾਂ ਦੀ ਗੰਢ ਖੁੱਲੀ ਦਰੋਂ ਠੁਕਰਾ ਤੇ ਸਭ ਡੋਰਾਂ ਕੱਟ ਕੇ।
ਧਰਤੀ ਅੰਬਰ ਭੁੱਬਾਂ ਮਾਰਦੇ ਬਜ਼ੁਰਗਾਂ ਦਾ ਹਾਲ ਤੱਕ ਕੇ। ਕਿਸੇ ਸਿਆਣੇ ਨੇ ਕਿਹਾ ਕਿ ਜਦੋਂ ਮਾਂ ਰੋਂਦੀ ਹੈ ਨਾ, ਉਦੋਂ ਰੱਬ ਰੋਂਦਾ ਹੁੰਦਾ। ਜਦੋਂ ਕਿਸੇ ਮਾਂ ਦੀ ਅੱਖ 'ਚੋਂ ਅੱਥਰੂ ਡਿੱਗਦਾ, ਉਦੋਂ ਰੱਬ ਰੋਂਦਾ। ਤੇ ਰੱਬ ਨੂੰ ਰਵਾ ਕੇ ਰੱਬ ਤੋਂ ਦਾਤਾਂ ਭਾਲਦੇ ਆ। ਬਾਬਲ ਹੁੰਦਿਆਂ ਬੇਪਰਵਾਹੀਆਂ, ਰੱਬ ਯਾਦ ਨਾ ਰਹਿੰਦਾ। ਜਿਹਦੇ ਸਿਰ ਤੇ ਪਿਓ ਬੈਠਾ ਉਹਨੂੰ ਰੱਬ ਦੀ ਲੋੜ ਨਹੀਂ, ਪਿਓ ਰੱਬ ਹੁੰਦਾ ਜੇ ਅਸੀਂ ਮੰਨ ਲਈਏ। ਆ ਮੇਰੇ ਵਰਗੇ ਹੁਣ ਜਿਹੜੇ ਨਵੇਂ ਵਿਆਹੇ ਆ ਨਾ, ਚਲੋ ਮੈਨੂੰ ਤਾਂ ਟਾਈਮ ਹੋ ਗਿਆ, ਦਸ ਬਾਰਾਂ ਸਾਲ ਹੋ ਗਏ, ਜਿਹੜੇ ਵੀ ਹੈ ਵਿਆਹੇ ਉਹਨਾਂ 'ਚ ਮੈਂ ਆਪਣੇ ਆਪ ਨੂੰ ਕੰਬਖਤ ਕਹਿ ਕੇ ਚੱਲੂਆਂ, ਉਹ ਕੰਬਖਤ ਮੇਰੇ ਵਰਗੇ। ਜੇ ਸ਼ਹਿਰ 'ਚੋਂ ਕੋਈ ਫਰੂਟ ਲੈ ਕੇ ਆਉਂਦੇ ਨਾ ਤਾਂ ਲੁਕੋ ਕੇ ਇਦਾਂ ਕਰਕੇ ਅੰਦਰ ਵੜ ਜਾਂਦੇ ਆ ਕਮਰੇ ਦੇ, ਕਿਤੇ ਬੇਬੇ ਬਾਪੂ ਦੀ ਨਜ਼ਰ ਨਾ ਪੈ ਜੇ, ਤਾਂ ਬੱਚਿਆਂ ਦੇ ਖਾਣ ਵਾਲੀ ਚੀਜ਼ ਆ, ਬਜ਼ੁਰਗਾਂ ਨੇ ਕੀ ਖਾਣਾ। ਉਹ ਬਜ਼ੁਰਗ ਜਿਹੜਾ ਖੇਤ ਕੰਮ ਕਰਦੇ ਨੇ, ਕਿਤੇ ਮਲਿਆਂ ਤੋਂ ਬੇਰ ਥਿਆ ਜਾਂਦੇ ਸੀ ਨਾ, ਤਾਂ ਗੀਜੇ 'ਚ ਪਾ ਲੈਂਦਾ ਸੀ। ਸਾਰਾ ਦਿਨ ਉਹ ਮੁੜਕੇ 'ਚ ਕੰਮ ਕਰਕੇ ਸ਼ਾਮ ਨੂੰ ਬੇਰ ਇਸ ਕਰਕੇ ਘਰੇ ਲੈ ਕੇ ਆਉਂਦਾ ਸੀ ਕਿ ਮੇਰਾ ਪੁੱਤ ਖਾਊਗਾ। ਸਾਰਾ ਦਿਨ ਉਹ ਗੀਜੇ 'ਚ ਬੇਰ ਲੁਕੋ ਕੇ ਰੱਖਦਾ ਸੀ ਆਪਦੇ ਪੁੱਤ ਵਾਸਤੇ। ਤੇ ਤੁਸੀਂ ਖਵਾਉਣ ਜੋਗੇ ਕੀਤਾ ਜਦੋਂ ਰੱਬ ਨੇ, ਤੁਸੀਂ ਲੁਕੋ ਲੁਕੋ ਕੇ ਰੱਖਦੇ ਹੋ ਫਰਿੱਜਾਂ 'ਚ। ਕਈ ਘਰਾਂ 'ਚ, ਮਾਫ ਕਰਨਾ ਆ ਦੁਆਬਾ ਲਾਈਵ ਤੇ ਮੈਂ ਸੱਚ ਬੋਲੂਆਂ, ਕਈ ਘਰਾਂ ਦੇ ਵਿੱਚ ਮਾਂ ਨੂੰ ਫਰਿੱਜ ਖੋਲ੍ਹਣ ਦੀ ਇਜਾਜ਼ਤ ਤੱਕ ਨਹੀਂ ਹੈ। ਨੂੰਹਾਂ ਨੇ ਹਦਾਇਤਾਂ ਦਿੱਤੀਆਂ ਹੁੰਦੀਆਂ ਕਿ ਤੂੰ ਫਰਿੱਜ ਨੂੰ ਹੱਥ ਨਹੀਂ ਲਾਉਣਾ।
ਸੱਚਾਈ।
ਇਹ ਸੱਚਾਈਆਂ ਸੁਣਨ ਨੂੰ ਮਿਲਦੀਆਂ ਬਾਬਿਓ, ਕਾਲਜਾ ਕੁੱਟਿਆ ਫੜਿਆ ਜਾਂਦਾ। ਕੰਧਾਂ ਗਲ ਲੱਗ ਤੁਸੀਂ ਰੋਣਾ ਜਦੋਂ ਅਮੜੀ ਜਹਾਨੋਂ ਤੁਰ ਗਈ। ਸਿੱਧੂ ਗੁਰਵੀਰ ਆਖੇ ਸਾਂਭ ਲਵੋ ਹੌਕਿਆਂ 'ਚ ਜਾਂਦੀ ਰੁੜਦੀ। ਕੰਧਾਂ ਗਲ ਲੱਗ ਤੁਸੀਂ ਰੋਣਾ ਜਦੋਂ ਅਮੜੀ ਜਹਾਨੋਂ ਤੁਰ ਗਈ। ਸਿੱਧੂ ਗੁਰਵੀਰ ਆਖੇ ਸਾਂਭ ਲਵੋ ਹੌਕਿਆਂ 'ਚ ਜਾਂਦੀ ਰੁੜਦੀ। ਜਿਹੜੀ ਮੰਗਦੀ ਮੰਗਦੀ ਜਿਹੜੀ ਮੰਗਦੀ ਆ ਤੁਹਾਡੇ ਲਈ ਦੁਆਵਾਂ, ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਓਏ ਅੱਜ ਪਾਣੀ ਨੂੰ ਤਰਸਦੀਆਂ ਮਾਵਾਂ, ਉਹ ਦੁੱਧਾਂ ਨਾਲ ਪੁੱਤ ਪਾਲ ਕੇ। ਵੇਖੋ ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ। ਪਾਣੀ ਨੂੰ ਤਰਸਦੀਆਂ ਮਾਵਾਂ, ਦੁੱਧਾਂ ਨਾਲ ਪੁੱਤ ਪਾਲ ਕੇ। ਹੋ।
ਸ਼ੁਕਰੀਆ ਜੀ। ਭੋਲੀ ਹੁੰਦੀ ਆ ਜਾਤ ਕਬੂਤਰਾਂ ਦੀ, ਭੋਲੀ ਹੁੰਦੀ ਆ ਜਾਤ ਕਬੂਤਰਾਂ ਦੀ, ਪੰਛੀ ਖਚਰਾ ਨਹੀਂ ਕੋਈ ਕਾਂ ਵਰਗਾ। ਉੱਚੇ ਸਿੰਬਲ ਦੇ ਰੁੱਖ ਮੈਂ ਬਹੁਤ ਵੇਖੇ ਤੇ ਉੱਚਾ ਨਾਂ ਨਹੀਂ ਕੋਈ ਰੱਬ ਦੇ ਨਾਂ ਵਰਗਾ। ਦੁੱਧ ਰਿੜਕੀਏ ਸੱਤ ਸਮੁੰਦਰਾਂ ਦੇ ਤੇ ਦੁੱਧ ਮਿਲਦਾ ਨਹੀਂ ਕਿਧਰੋਂ ਕਪਲਾ ਗਾਂ ਵਰਗਾ। ਰਿਸ਼ਤੇ ਜੱਗ ਤੇ ਬਹੁਤ ਚੰਗਿਆੜੇ ਆਵੇ, ਰਿਸ਼ਤੇ ਜੱਗ ਤੇ ਬਹੁਤ ਚੰਗਿਆੜੇ ਆਵੇ, ਰਿਸ਼ਤਾ ਨਹੀਂ ਕੋਈ ਪੁੱਤ ਤੇ ਮਾਂ ਵਰਗਾ, ਰਿਸ਼ਤਾ ਨਹੀਂ ਕੋਈ ਪੁੱਤ ਤੇ ਮਾਂ ਵਰਗਾ। ਮਾਂ ਔਰ ਪੁੱਤ, ਪੁੱਤ ਦੀ ਮਮਤਾ ਨੂੰ ਦਰਸਾਉਂਦਾ ਗੀਤ, ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ। ਜੇ ਚੰਗਾ ਲੱਗਿਆ ਤਾਂ ਇੱਕ ਜ਼ੋਰਦਾਰ ਤਾੜੀ ਮਾਰਿਓ। ਸੋ ਬੜੀ ਮਿਹਰਬਾਨੀ ਜੀ, ਸ਼ੁਕਰੀਆ। ਕੁਝ ਸ਼ਬਦ ਭਾਈ ਸਾਹਿਬ ਨੇ ਤੁਹਾਡੇ ਨਾਲ ਸਾਂਝੇ ਕਰਨੇ ਨੇ, ਆਓ ਜੀ ਸਰ।
ਹੈਲੋ ਸਿੱਧੂ ਸਾਹਿਬ, ਤੁਹਾਨੂੰ ਵਧਾਈਆਂ ਜੀ ਇਸ ਗੱਲ ਦੀਆਂ ਕਿ ਅੱਜ ਤੱਕ ਜਿੰਨੇ ਵੀ ਮੇਲੇ ਛਿੰਝ ਮੇਲੇ ਹੋਏ ਨਾ, ਸਾਡੇ ਕਲਾਕਾਰ ਆਏ, ਬੀਬੀਆਂ ਨੇ ਨਹੀਂ ਪੈਸੇ ਦਿੱਤੇ ਅੱਜ ਤੱਕ ਕਿਸੇ ਨੂੰ, ਪਰ ਇਸ ਗੀਤ ਤੇ ਸਾਡੀਆਂ ਮਾਵਾਂ ਬੀਬੀਆਂ ਨੇ ਵਿੱਚ ਰੋਂਦੀਆਂ ਵੀ ਹੈ, ਕਿਉਂਕਿ ਗੀਤ ਦੇ ਬੋਲ ਇਦਾਂ ਦੇ ਆ। ਤੇ ਇਹ ਵਰਡਿੰਗ ਬਹੁਤੀਆਂ ਆਪਾਂ ਗੱਡੀਆਂ ਤੇ ਲਿਖੀ ਵੇਖੀ ਆ ਵੀ ਦੁੱਧ ਨਾਲ ਪੁੱਤ ਪਾਲ ਪਿੱਛੋਂ ਪਾਣੀ ਪਾਣੀ ਨੂੰ ਤਰਸਦੀਆਂ ਮਾਵਾਂ, ਜਿਹੜੇ ਸ਼ਬਦ ਹੈ। ਪਰ ਇਹ ਰਾਈਟਰ, ਅਸਲੀ ਰਾਈਟਰ ਕਹਿੰਦੇ, ਇਹਨਾਂ ਨੇ ਦੱਸਿਆ ਵੀ ਅਸੀਂ ਲਿਖਿਆ ਗੀਤ ਜੋ ਆਪਾਂ ਸੁਣਿਆ ਹੈ। ਧੰਨਵਾਦ ਜੀ ਤੁਹਾਡਾ। ਸੋ ਛਿੰਝ ਕਮੇਟੀ ਵੱਲੋਂ ਸਨਮਾਨਿਤ ਹੋਣਾ, ਸਰਪੰਚ ਸਾਹਿਬ ਨੂੰ ਬੇਨਤੀ ਕੀਤੀ, ਲੱਭਿਆ ਨਹੀਂ ਸਾਨੂੰ ਲਾਗੇ ਜੀ ਸ਼ਾਮ ਸਿੰਘ ਜੀ, ਜੇ ਲਾਗੇ ਆਵਾਜ਼ ਸੁਣਦਾ ਤੇ ਜਲਦੀ ਆ ਜਾਓ ਸਟੇਜ ਤੇ। ਸਨਮਾਨਿਤ ਛਿੰਝ ਕਮੇਟੀ ਵੱਲੋਂ। ਸਾਡੇ ਭਾਰਤੀ ਕਿਸਾਨ ਯੂਨੀਅਨ ਮਜ਼ਦੂਰ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਸਾਹਿਬ ਪੰਜਾਬ ਦੇ, ਉਹਨੇ ਟੀਮ ਆਈ ਹੈ, ਉਹਨਾਂ ਵੱਲੋਂ ਛਿੰਝ ਕਮੇਟੀ ਨੂੰ ਸਪੈਸ਼ਲ ਸੇਵਾ ਕੀਤੀ ਗਈ ਹੈ। ਸੋ ਬਹੁਤ ਧੰਨਵਾਦ ਜੀ। ਇਹ ਉਹ ਕਮੇਟੀ ਦੇ ਮੈਂਬਰ ਨੇ ਜਿਹੜਾ ਲਾਡੋਵਾਲ ਫਿਲੌਰ ਦਾ ਟੋਲ ਪਲਾਜ਼ਾ ਬੰਦ ਕੀਤਾ ਸੀ ਉਹਨਾਂ ਨੇ, ਸਾਰਿਆਂ ਵਾਸਤੇ, ਜਿੰਨੀ ਵੀ ਦੁਨੀਆ ਲੰਘਦੀ ਹੈ ਸਾਰਿਆਂ ਨੂੰ ਰਾਹ ਦਿੱਤੀ ਸੀ, ਦੁਬਾਰਾ ਉਹ ਚਾਲੂ ਹੋਇਆ। ਫਿਰ ਇਹਨਾਂ ਦਾ ਸੰਘਰਸ਼ ਚਾਲੂ ਹੋਣਾ ਜੀ। ਸਾਡੇ ਕੋਲ ਪਹੁੰਚੇ ਨੇ ਹਾਜੀਪੁਰ ਮੁਕੇਰੀਆਂ ਦੇ ਮੈਂਬਰ, ਉਹਨਾਂ ਦੇ ਬਣਨ ਵਾਸਤੇ ਮੇਰੇ ਵੀਰ ਬੈਠੇ ਨੇ ਕੁਰਸੀਆਂ ਤੇ, ਉਹਨਾਂ ਨਾਲ ਅੱਜ ਮੁਲਾਕਾਤ ਉਹਨਾਂ ਨਾਲ ਰੱਖੀ ਸੀ, ਸਪੈਸ਼ਲ ਆਪਣਾ ਇਹ ਦਿਨ ਚੁਣਿਆ। ਧੰਨਵਾਦ ਜੀ ਉਹਨਾਂ ਦਾ ਆਇਆਂ ਤੇ ਬਾਅਦ ਸਨਮਾਨਿਤ ਕਰਨਾ ਜੀ ਸਾਰੇ ਨਗਰ ਨੂੰ ਜਿਨ੍ਹਾਂ ਨੇ ਸੇਵਾਵਾਂ ਦਿੱਤੀਆਂ ਨੇ। ਸੋ ਸਾਢੇ ਤਿੰਨ ਵਜੇ ਤੱਕ ਤੁਸੀਂ ਮਨੋਰੰਜਨ ਕਲਾਕਾਰ ਦਾ ਇਹ ਸੱਭਿਆਚਾਰ ਪ੍ਰੋਗਰਾਮ ਦੇਖੋਗੇ, ਉਸ ਤੋਂ ਬਾਅਦ ਸਾਢੇ ਤਿੰਨ ਵਜੇ ਦੋ ਦੋ ਮਿੰਟ ਦੀ ਬ੍ਰੇਕ ਲੈ ਕੇ ਆਪਾਂ ਸਨਮਾਨਿਤ ਕਰਨਾ ਜੀ। ਬਹੁਤ ਧੰਨਵਾਦ ਸਾਡੇ ਸਿੱਧੂ ਸਾਹਿਬ ਤੇ ਆਏ ਹੋਏ ਪਦਵੰਤੀ ਸੱਜਣਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਦੇ ਨਾਲ ਹੀ ਸਾਡੇ ਨਗਰ ਦੇ ਸੁਖਦੇਵ ਸਿੰਘ ਸੁੱਖਾ, ਜੋ ਉਹ ਵੀ ਚੜੂਨੀ ਦੇ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਨੂੰ।
ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਨੈਕਸਟ ਵੀਡੀਓ ਤੁਹਾਡੇ ਲਈ ਇੱਕ ਹੋਰ ਨਵਾਂ ਲਾਈਵ ਸ਼ੋਅ, ਨਵਾਂ Song ਲੈ ਕੇ।